ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਸਬਲ ਕਿੱਥੇ ਗਿਆ ਉਹ? ਇਹ ਕੀ ਹੀ ਇਹ ਬੀਟਲ?
ਮੈਨੂੰ ਨਹੀਂ ਪਤਾ ਇੱਥੇ ਕਿਤੇ।
ਨਹੀਂ ਨਹੀਂ ਹਾਂ, ਮੈਂ ਨਾ ਹੁਣੇ ਹੁਣੇ ਇੱਕ ਚੀਜ਼ ਵੇਖੀ। ਅਸੀਂ ਅੱਜ ਧੁੱਪ ਨਿਕਲੀ ਤੇ ਬਾਹਰ ਬੈਠੇ ਆ ਤੇ ਬਾਕੀ ਘਰਾਂ ਵਾਲੇ ਘਰ ਨਹੀਂ ਹੈਗੇ। ਅਸੀਂ ਬਸ ਤਿੰਨੇ ਜਣੇ ਅੱਜ, ਮਾਂ ਪੁੱਤ ਤਿੰਨੇ ਜਣੇ ਘਰ ਆ ਤੇ ਬਾਕੀ ਸਾਰੇ ਕਿਤੇ ਨਾ ਕਿਤੇ ਗਏ। ਤੇ ਅਸੀਂ ਆਖਿਆ ਚਲੋ ਧੁੱਪੇ ਬੈਠੇ, ਚਲੋ ਆਉਂਦਿਆਂ ਨੂੰ ਸਾਗ ਹੀ ਆਪਾਂ ਛਿੱਲ ਦਿੰਦੇ ਆ। ਤੇ ਆਹ ਸਾਗ ਉਹ ਦੇ ਗਿਆ ਸੀ ਸਾਡਾ ਹੈਲਪਰ ਤੇ ਅਸੀਂ ਮੰਜੀ ਡਾਹੀ ਆ ਧੁੱਪੇ ਤੇ ਲੱਗੇ ਸਾਗ ਕਰਨ। ਤੇ ਇੱਥੇ ਨਾ ਮੈਨੂੰ ਬੜਾ ਹੀ ਸੋਹਣਾ ਦਿਸਿਆ, ਸਾਗ ਦੇ ਵਿੱਚੋਂ ਨਿਕਲਿਆ ਕੋ ਇਹ ਆਹ ਕਿੰਨਾ ਸੋਹਣਾ ਹੈ, ਲੱਗਦਾ ਹੀ ਨਹੀਂ ਸਾਗ ਦੇ ਨਾਲ ਹੀ ਰਲਿਆ ਪਿਆ ਏ।
ਕੌਣ?
ਆਹ ਜਿਹੜਾ ਕੀ ਆ ਇਹ ਹਰੇ ਜਿਹੇ ਰੰਗ ਦਾ ਗਰਾਸ, ਗਰਾਸਹੋਪਰ ਤਾਂ ਨਹੀਂ ਆ, ਕੁਛ ਹੋਰ ਹੀ ਆ।
ਕਿੱਥੇ ਆ?
ਆ ਕਿੱਡਾ ਸੋਹਣਾ ਲੱਗਣ ਡਿਆ।
ਉਹ ਚਾਚੇ ਦਾ ਮੁੰਡਾ ਆ।
ਚਾਚੇ ਦਿਖਾਈ ਮੈਨੂੰ, ਸੋਹਣਾ ਲੱਗਣ ਡਿਆ ਈ। ਇੱਕ ਮਿੰਟ, ਕਿੰਨਾ ਸੋਹਣਾ ਨਾ, ਮਤਲਬ ਸ਼ਰੀਕਾ, ਕੁਦਰਤ ਦੀਆਂ ਬਣਾਈਆਂ ਚੀਜ਼ਾਂ ਹਨਾ, ਇਹਦੀ ਤੇ ਕੁਦਰਤ ਦੀ ਕੋਈ ਬੰਦਾ ਰੀਸ ਨਹੀਂ ਕਰ ਸਕਦਾ।
ਸ਼ਰੀਕਾ ਉਹਨਾਂ ਦਾ।
ਇਹ ਮੇਰੀ ਲੱਤ ਤੇ ਚੜ੍ਹ ਗਿਆ ਤੇ ਮੈਂ ਉਹ ਉੱਡ ਗਿਆ, ਉੱਡ ਗਿਆ, ਲੈ ਲਓ, ਉੱਡ ਵੀ ਗਿਆ।
ਉੱਡ ਗਿਆ। ਭਾਜੀ ਉੱਡ ਵੀ ਗਏ।
ਵੇਖਿਆ ਇਹ ਕੁਦਰਤ ਦੀਆਂ ਬਣਾਈਆਂ ਚੀਜ਼ਾਂ ਤੇ ਹਨਾ ਕਿਸ ਤਰ੍ਹਾਂ ਉਹ ਉੱਡ ਵੀ ਗਿਆ। ਹੋ ਸਕਦਾ ਹੋਰ ਵੀ ਕੋਈ ਨਿਕਲੇ। ਮੈਨੂੰ ਬੜਾ ਪਿਆਰਾ ਲੱਗਾ ਤੇ ਮੈਂ ਤਾਂ ਕਰਕੇ ਨਾ ਫੋਨ ਔਨ ਕਰ ਲਿਆ। ਮੈਂ ਵਰੁਣ ਕਿਹਾ, ਮੈਂ ਵਰੁਣ ਆ ਜਾ ਕਿ ਆਪਾਂ ਸਾਗ ਛਿੱਲ ਦਈਏ ਆਉਂਦਿਆਂ ਨੂੰ ਮਾਮੀ ਜੀ ਦੇ, ਚੱਲ ਧੋ ਧਾ ਕੇ ਰੱਖਦੇ ਹਾਂ, ਫਿਰ ਕੱਟ ਲਾਂਗੇ। ਤੇ ਉੱਧਰ ਸਾਰਾ ਕੁਛ ਰੱਖਿਆ, ਟੋਕਾ, ਕੁੱਕਰ ਵਗੈਰਾ ਸਾਰਾ ਕੁਛ। ਮੈਂ ਕਿਹਾ ਚਲੋ ਬਣਾਉਂਦੇ ਸਾਗ। ਤੇ ਵਰੁਣ ਕਹਿੰਦਾ ਮੈਨੂੰ ਛਿੱਲਣਾ ਨਹੀਂ ਆਉਣਾ ਹੈ ਨਾ, ਵੀ ਕਿੱਦਾਂ ਕਰਨਾ। ਮੈਂ ਕਿਹਾ ਵਰੁਣ ਆਪਾਂ ਕੁਛ ਨਹੀਂ ਕਰਨਾ।
ਹਾਂ, ਠੀਕ ਆ।
ਹਾਂ ਠੀਕ ਹੈ, ਬਸ ਆਪਾਂ ਕੁਛ ਨਹੀਂ ਕਰਨਾ, ਉਹੀ ਲਾਉਣਾ ਆ। ਤੇ ਬਸ ਇੱਕ ਆਪਾਂ ਇਹਨੂੰ ਛਿੱਲਣਾ ਹੀ ਆ ਤੇ ਇੱਕ ਮੈਂ ਕਿਹਾ ਮਾਮੀ ਜੀ ਤੇਰੇ ਹੁੰਦੇ ਤੇ ਉਹਨਾਂ ਨੇ ਆਹ ਵੀ ਪੱਤਾ ਲਾਹ ਦੇਣਾ ਸੀ, ਆਹ ਵੀ ਲਾਹ ਦੇਣਾ ਸੀ, ਸਿਰਫ ਰੱਖਣਾ ਸੀ ਇੰਨਾ ਕੁ। ਪਰ ਮੈਂ ਕਿਹਾ ਅਸੀਂ ਸ਼ਹਿਰੀਏ ਆ ਨਾ, ਅਸੀਂ ਸਿਰਫ ਇੱਕ ਹੀ ਪੱਤਾ ਲਾਉਣਾ, ਬਾਕੀ ਸਾਰੇ ਰੱਖ ਲੈਣੇ ਆ। ਉਹ ਭਾਵੇਂ ਆ ਕੇ ਸਾਰੇ ਛਿੱਲ ਕੇ ਸੁੱਟ ਦੇਣਗੇ, ਆਹ ਕਿਉਂ ਰੱਖੇ ਜੇ। ਤੇ ਉਹਨਾਂ ਨੇ ਤੇ ਉਹਨੇ ਓਨਾ ਸਾਗ ਨਹੀਂ ਵਿੱਚੋਂ ਕੱਢਣਾ ਜਿੰਨੇ ਉਹਨਾਂ ਦੇ ਪੱਠੇ ਹੋ ਜਾਣੇ ਆ। ਤੇ ਉਹ ਕਹਿੰਦੇ ਕਿ ਸਾਡਾ ਕਿਹੜਾ ਵੇਸਟ ਜਾਣਾ, ਸਾਡੇ ਗਾਈਆਂ ਮੱਝਾਂ ਨੇ ਖਾ ਲੈਣਾ। ਪਰ ਸਾਨੂੰ ਤੇ ਜਿਹੜਾ ਕਰਨ ਲੱਗਿਆ ਥੋੜ੍ਹਾ ਜਿਹਾ ਲੱਗਦਾ। ਇੱਧਰ ਬਾਬਾ ਜੀ ਸਾਡੇ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬੜੀ ਵਗਾ ਕੇ ਮਾਰੀ।
ਤੇ ਮੈਂ ਕਿਹਾ ਚਲੋ ਸਾਗ ਕਰਦੇ ਹਾਂ। ਤੇ ਬਾਕੀ ਇਹ ਰਹੀ ਜੀ ਜਿਹੜੀ ਗੱਲ ਕਿ ਨਾ ਪੰਜਾਬੀ ਸਾਗ ਤੋੜਦੇ ਥੱਕਦੇ ਆ ਤੇ ਨਾ ਹੀ ਪੰਜਾਬੀ ਸਾਗ ਬਣਾਉਂਦੇ ਥੱਕਦੇ ਆ ਤੇ ਨਾ ਹੀ ਪੰਜਾਬੀ ਸਾਗ ਖਾਂਦੇ ਖਾਂਦੇ ਥੱਕਦੇ ਆ।
ਖਾਂਦੇ ਤਾਂ।
ਤੇ ਸੱਚੀ ਗੱਲ ਅਸੀਂ ਤਾਂ ਅੱਕਦੇ ਨਹੀਂ ਸਾਗ ਤੋਂ। ਕਈ ਕਹਿ ਦਿੰਦੇ ਆ ਧੁੰਨੀ ਹਰੀ ਹੋ ਗਈ, ਉਹ ਹੋ ਗਿਆ, ਸਾਡਾ ਤਾਂ ਕੁਝ ਨਹੀਂ।
ਹੁੰਦਾ। ਸਾਨੂੰ ਤੇ ਬੜਾ ਸਵਾਦ ਲੱਗਦਾ ਵੀ। ਤੇ ਅੱਜ ਵੈਸੇ ਵੀ ਬੜੀ ਦਿਨਾਂ ਬਾਅਦ ਬਣਨ ਲੱਗਾ, ਕਿਉਂਕਿ ਧੁੱਪ ਹੀ ਨਹੀਂ ਨਿਕਲਦੀ ਤੇ ਸਾਗ ਕੀ ਬਣਨਾ ਹੈ। ਤੇ ਅਸੀਂ ਸੋਚਿਆ ਕਿ ਚਲੋ ਅੱਜ ਬਣਾਉਂਦੇ ਸਾਗ। ਤੇ ਬੱਚਾ ਪਾਰਟੀ ਸਾਰੇ ਜਣੇ ਸਕੂਲ ਗਏ ਨੇ ਤੇ ਸਾਵਲ ਜੀ ਹੁਣੀ ਛੁੱਟੀਆਂ ਕਰਕੇ ਛੁੱਟੀਆਂ ਕਰਕੇ ਨਾਨਕੇ ਰਹਿਣ ਡੇ ਆ। ਛੁੱਟੀਆਂ ਹੈ ਨਹੀਂ ਆ, ਛੁੱਟੀਆਂ ਕਰ ਕਿਉਂ ਟੁੱਟ ਜਾਂਦਾ?
ਆਹ ਸਾਰੇ ਟੁੱਟ ਜਾਂਦਾ, ਗੱਲ ਕੀ ਆ?
ਜੇ ਤੁਸੀਂ ਸਿਆਣਪ ਨਾਲ ਕਰੋ ਤੇ ਕਿੱਥੇ। ਹਾਂਜੀ ਦੱਸੋ। ਤੇ ਸਾਵਲ ਨੇ ਛੁੱਟੀਆਂ ਕੀਤੀਆਂ ਆ ਤੇ ਘਰੇ ਰਹਿਣ ਡਿਆ ਤੇ ਮੈਨੂੰ ਉਂਗਲ ਫੇਰਨ ਡਿਆ ਕਿ ਨਾ ਦੱਸੋ, ਤੇ ਸਾਰਿਆਂ ਨੂੰ ਪਤਾ ਹੀ ਆ ਕਿ ਛੁੱਟੀਆਂ ਕਰਕੇ ਬੈਠਾ ਘਰੇ। ਸਾਰੇ ਬੱਚੇ ਸਕੂਲ ਜਾਣ ਡੇ ਆ, ਇਹਦੀਆਂ ਅਜੇ ਛੁੱਟੀਆਂ ਹੀ ਨਹੀਂ ਮੁੱਕਣ ਡੀਆਂ। ਇਹਦੇ ਨਾਨਕਿਆਂ ਤੋਂ ਰੱਜ ਨਹੀਂ ਹੋਣ ਡਿਆ ਅਜੇ। ਤੇ ਚਲੋ ਆਪਾਂ ਤੋੜਦੇ ਆ, ਛਿੱਲਦੇ ਆ ਸਾਗ। ਨਹੀਂ ਛਿੱਲਣਾ ਆਇਆ, ਵੇਖ ਮੈਂ ਕਿੰਨਾ ਸੋਹਣਾ ਛਿੱਲਿਆ ਹੈ ਨਾ ਸਾਰਾ ਬਰਾਬਰ।
ਨਹੀਂ, ਬੜਾ ਵਧੀਆ ਛਿੱਲਿਆ।
ਤੇਰਾ ਕਿਹੜਾ ਆ? ਇੱਕ ਡੰਡੀ ਛਿੱਲੀ, ਉਹ ਵੀ ਕਿੱਥੇ ਗਈ? ਇੱਕ ਗੰਦਲ ਛਿੱਲੀ, ਡੰਡੀ ਨਹੀਂ ਗੰਦਲ, ਕਿੱਥੇ ਗਈ ਉਹ?
ਉਹ ਇੱਥੇ ਕਿਤੇ ਹੀ ਆ। ਲਓ, ਆ ਵੇਖੋ।
ਬਹਿ ਕੇ ਹੌਸਲੇ ਨਾਲ ਛਿੱਕ- ਛਿੱਲੋ। ਇਹ ਇਹ ਥੋੜੀ ਆ ਵੀ ਇੱਕ ਛਿੱਲ ਕੇ ਤੇ ਭੱਜ ਜਾਣਾ ਇੱਥੋਂ। ਬੈਠੋ, ਆ ਪੰਡ ਜਿਹੜੀ ਆ ਆਪਾਂ ਛਿੱਲਣੀ ਆ ਸਾਰੀ। ਬੈਠੋ ਮਹਾਰਾਜ। ਹਾਏ ਹਾਏ, ਸਾਹ ਪਹਿਲੋਂ ਹੀ ਚੜ ਗਿਆ ਅਜੇ ਨਾ, ਅਜੇ ਸ਼ੁਰੂ ਕੀਤਾ ਕੰਮ ਤੇ ਪਹਿਲਾਂ ਹੀ ਹਾਂ। ਤੇ ਮੈਂ ਤੇ ਝੱਟ ਛਿੱਲ ਲੈਣਾ, ਮੈਂ ਤੇ ਸਾਗ 'ਚ ਐਕਸਪਰਟ ਹੈਗੀ ਆ ਛਿੱਲਣ 'ਚ।
ਲੈ ਫਿਰ ਸਾਨੂੰ ਆਪਣੇ ਕਰਤੱਵ ਦਿਖਾਓ ਫਿਰ।
ਨਾਲ ਨਾਲ ਤੁਸੀਂ ਵੀ ਕਰਤੱਵ ਆਪਣੇ ਵੀ ਦਿਖਾਓਗੇ ਨਾ।
ਅਸੀਂ ਅਸੀਂ ਆਪਾਂ ਆਪਾਂ ਸਿੱਖਾਂਗੇ ਤੁਹਾਡੇ ਤੋਂ।
ਮੈਂ ਤਾਂ ਛਿੱਲ ਦੇਣਾ ਹੁਣ, ਤੂੰ ਇੱਕ ਛਿੱਲਿਆ ਤੇ ਮੈਂ ਇੰਨਾ ਛਿੱਲ ਵੀ ਲਿਆ।
ਮੈਂ ਪੰਜ ਛਿੱਲਤੇ ਆ।
ਅੱਛਾ, ਅਜੇ ਪਾਲਕ ਲਿਆਉਣੀ ਆ।
ਇਹ ਛਿੱਲ ਲਿਆ ਜੀ ਆਪਾਂ ਹੁਣ ਸਾਗ, ਤੇ ਇਹਨੂੰ ਆਪਾਂ ਹੁਣ ਦਿੱਤਾ ਵਾ ਧੋ।
ਅਰੇ ਆ ਪਾਣੀ ਠੰਡਾ।
ਇਹ ਹੁਣ ਲਿਆ ਆਪਾਂ ਛਿੱਲ ਸਾਗ, ਤੇ ਇਹਨੂੰ ਲੱਗੇ ਹੁਣ ਆਪਾਂ ਧੋਣ। ਇਹ ਹੁਣ ਦਿੱਤਾ,
ਪਤਾ ਕੀ, ਇੰਨਾ ਗੰਦਾ ਗੰਦਾ ਨਹੀਂ ਹੈਗਾ ਹੈਗਾ ਸਾਫ ਹੀ ਵੇਖੋ, ਸਾਫ ਪਾਣੀ ਨਿਕਲਿਆ, ਕਿਉਂਕਿ ਤਰੇਲ ਤਾਂ ਇੰਨੀ ਮੀਂਹ ਵਾਂਗੂ ਪੈਣ ਡਈ ਆ, ਤੇ ਪਰ ਫੇਰ ਵੀ ਨਾ ਧੋ ਲੈਣਾ ਚਾਹੀਏ।
ਇਹ ਹੁਣ ਦਿੱਤਾ ਆਪਾਂ ਧੋ। ਧੋ ਕੇ ਆਪਾਂ ਹੁਣ ਇਹਨੂੰ ਕੱਟਾਂਗੇ, ਕੱਟ ਕੇ ਫਿਰ ਆਪਾਂ ਇਹਨੂੰ ਧਰਾਂਗੇ।
ਅਜੇ ਤਾਂ ਪਾਲਕ ਆਉਣੀ ਭਰਾਵਾ,
ਚਲੋ,
ਦੇਖੋ ਪਾਲਕ ਕਦੋਂ ਆਉਂਦੀ।
ਗੋਤੇ ਦਵਾ ਦਿੱਤੇ ਇਹਨੂੰ,
ਗੋਤੇ ਗੋਤੇ ਤੇ ਚੰਗੀ ਤਰ੍ਹਾਂ ਦਵਾਤੇ ਭਰਾ।
ਬੁਲਬੁਲ ਬੁਲਬੁਲ ਕਰਦਾ।
ਇਹ ਦੇਸੀ ਤਰੀਕੇ ਨਾਲ ਧੋ ਕੇ ਪੈਨ ਦੇ ਉੱਤੇ ਪਾਤਾ ਸੁੱਕਣੇ। ਸੁੱਕਣੇ ਨਹੀਂ, ਮਤਲਬ ਪਾਣੀ ਥੋੜਾ ਜਿਹਾ ਨੁੱਚੜ ਜੇ।
ਪਾਤਾ ਹੁਣ ਆਪਾਂ, ਪਾਤਾ ਇਹਨੂੰ ਆਪਾਂ ਲੰਮੇ।
ਹੁਣ ਹੁਣ ਇਹਦੇ ਕਰ ਦਾਂਗੇ ਟੋਟੇ। ਧੋ ਕੇ ਪਾਤਾ ਲੰਮੇ, ਹੁਣ ਕਰ ਦਾਂਗੇ ਟੋਟੇ।
ਚਲੋ ਲਓ ਜੀ, ਹੁਣ ਲੱਗੇ ਆਪਾਂ ਇਹਨੂੰ ਗੋਤਾ ਦੇਣ ਵੱਢਣ ਵਾਲੀ ਮਸ਼ੀਨ ਨੂੰ, ਜਿਹਨੂੰ ਕਿ ਕਿਹਾ ਜਾਂਦਾ ਟੋਕਾ। ਹੁਣ ਇਹਨੂੰ ਚੰਗੀ ਤਰ੍ਹਾਂ ਦਵਾਂਗੇ ਆਪਾਂ ਧੋ।
ਚੰਗੀ ਤਰ੍ਹਾਂ ਧੋਣਾ ਪਾਣੀ ਦੇ ਵਿੱਚ।
ਲਓ ਜੀ, ਲੱਗੇ ਹੁਣ ਅਸੀਂ ਕੱਟਣ। ਲਾਗੇ ਰੱਖ ਲਿਆ ਕੁੱਕਰ ਵੱਡਾ ਸਾਰਾ, ਤੇ ਅੱਜ ਪ੍ਰੀਤ ਦੇ ਆਉਂਦਿਆਂ ਨੂੰ ਸਾਗ ਧਰ ਦੇਣਾ ਸੀ, ਪਰ ਸਾਡੇ ਕੋਲ ਪਾਲਕ ਨਹੀਂ ਹੈਗੀ ਵਰੁਣ। ਉਹ ਕਹਿਤਾ ਹੀ।
ਕੋਈ ਚੱਕਰ ਨਹੀਂ, ਛੱਡੋ।
ਮਾਮਾ ਜੀ ਨੂੰ ਫੋਨ ਕਰਦੀ ਆ, ਉਹ ਲੈ ਕੇ ਆਉਂਦੇ। ਮੰਜੀਆਂ ਤੇ ਬਹਿ ਕੇ ਸਾਗ। ਪਿੰਡ 'ਚ ਤੇ ਇਹੋ ਜਿਹੇ ਕੰਮ ਕਰਨ ਦਾ ਵੱਖਰਾ ਹੀ ਮਜ਼ਾ, ਆਪਣਾ ਹੀ ਮਜ਼ਾ, ਆਪਣਾ ਹੀ ਨਜ਼ਾਰਾ ਹੈ। ਸਾਵਲ ਨੇ ਕੁਛ ਨਹੀਂ ਕੀਤਾ। ਸਾਵਲ ਕੋ ਮੈਂ ਉਹ ਸਾਰੇ ਪੱਤੇ ਚੁਕਾਏ, ਮੈਂ ਕਿਹਾ ਚੁੱਕ ਇਹ, ਕੁਛ ਤੇ ਕੰਮ ਕਰ ਸਾਡੇ ਲਾਗੇ।
ਵਿਹਲਾ ਬੰਦਾ ਉਹ ਰੱਬ ਦਾ ਬੰਦਾ।
ਵਿਹਲਾ, ਹਾਂ, ਵੜ ਗਿਆ ਫਿਰ ਅੰਦਰ ਜਾ ਕੇ। ਵਿਹਲਾ ਬੰਦਾ ਰੱਬ ਦਾ ਬੰਦਾ। ਧਿਆਨ ਰੱਖੀ, ਗੁਰਤੇਗ ਨੂੰ ਵੀ ਸਕੂਲ ਤੋਂ ਲੈਣ ਜਾਣਾ ਹੁਣ ਆਪਾਂ। ਆਪਾਂ ਨਹੀਂ, ਤੂੰ ਹੀ ਲੈਣ ਜਾਣਾ, ਮੈਂ ਤਾਂ ਨਹੀਂ ਜਾਣਾ। ਉਹਨੇ ਵੀ ਆਖਣਾ ਮੈਨੂੰ ਤੇ ਵੀਰ ਜੀ ਟਾਈਮ ਨਾਲ ਲੈਣ ਹੀ ਨਹੀਂ ਆਏ ਸੀ। ਜੱਪ ਵੀ ਆਉਣ ਵਾਲੀ ਹੋਣੀ।
ਕੱਲ੍ਹ ਵੀ ਆਣ ਡਿਆ ਸੀ ਤੁਰ ਕੇ, ਮੈਂ ਜਿੰਨੇ ਚਿਰ ਨੂੰ ਪਹੁੰਚਿਆ।
ਅੱਛਾ, ਰਸ ਰਸਤੇ 'ਚ ਪਹੁੰਚ ਗਿਆ ਸੀ।
ਹੂੰ। ਇੱਕ ਮਿੰਟ ਰੁਕੋ, ਮੈਨੂੰ ਥੋੜ੍ਹਾ ਸੈਟਿੰਗ
ਆਪਾਂ ਉਹ ਟੇਬਲ ਤੇ ਕਰਦੇ ਨਾ, ਉੱਥੇ ਥੋੜ੍ਹੀ ਉਹ ਹੁੰਦਾ ਆ ਕਸ ਤੋਂ ਉੱਥੋਂ ਕਿਹਾ ਵੀ ਨਹੀਂ, ਇੱਥੇ ਆ ਜਾਓ, ਇੱਥੇ ਕਰਦੇ ਆ।
ਕਰਦਾ ਸਾਈਡ ਤੇ ਕਰੋ ਪਹਿਲਾਂ ਬਈ।
ਲਓ ਜੀ, ਹੁਣ ਲੱਗਿਆ ਵਾ ਨਹੀਂ, ਹੁਣ ਮੈਂ ਕੀ ਤੈਨੂੰ ਬੋਲੋ ਬੋਲਣਾ ਆਉਂਦਾ। ਹੁਣ ਮੈਂ ਲੱਗੀ ਆ ਮਿਰਚਾਂ ਦਾ ਅਚਾਰ ਬਣਾਉਣ। ਕਿੱਦਾਂ?
ਹੁਣ ਮੈਂ ਲੱਗੀ ਮਿਰਚਾਂ ਦਾ ਅਚਾਰ ਬਣਾਉਣ, ਮਿਰਚਾਂ ਕੱਟਣ।
ਹਾਂ, ਹੁਣ ਮੈਂ ਲੱਗੀ ਆ ਮਿਰਚਾਂ ਕੱਟਣ, ਕੱਟ ਰਹੀਆਂ। ਹੁਣ ਮੈਂ ਕੱਟ ਲਈਆਂ ਮਿਰਚਾਂ ਤੇ ਇੱਧਰ ਰੱਖ ਲਏ ਔਲੇ ਧੋ ਕੇ, ਤੇ ਇਹਨਾਂ ਦਾ ਅਚਾਰ ਬਣਾ। ਔਲੇ ਹੈ ਬੜੇ ਵੱਡੇ ਆ, ਛੋਟੇ ਹੋਣੇ ਚਾਹੀਦੇ ਆ। ਤੇ ਆਪਾਂ ਨਾ ਦੱਸਦੇ ਆ ਕਿੱਦਾਂ ਬਣਾਉਣੇ ਮਿਕਸ ਕਰਕੇ। ਤੇ ਉਧਰ ਸਾਡਾ ਸਾਗ ਜਿਹੜਾ ਆ ਬੁਲਬੁਲੇ ਮਾਰਨ ਡਿਆ। ਦਿਖਾਈ ਸਵਲ ਸਾਗ ਨਾਲ ਗਰਮਾ ਗਰਮ ਚਾਹ ਮਿਰਚਾਂ ਦੇ ਨਾਲ ਸਟੀਲ ਦੇ ਗਲਾਸ 'ਚ। ਸਟੀਲ ਦੇ ਗਲਾਸ 'ਚ ਜਿਹੜਾ ਨਜ਼ਾਰਾ ਨਾ ਆਇਆ, ਕਿਉਂ ਵਰੁਣ? ਇਹ ਆਪਣਾ ਹੀ ਆ।
ਸਹੀ ਗੱਲ ਆ।
ਪੀਣੀ ਤੁਸੀਂ?
ਹਾਂਜੀ ਜੀ, why not.
ਅੱਛਾ, ਪੀਣੀ ਆ। ਨਹੀਂ, ਇਹਦੀ ਵੀ ਗਿਫਟ ਨਾ ਹੁੰਦੀ ਆ। ਲਓ ਜੀ, ਹਾਰ ਕੇ ਸਾਨੂੰ ਨਾ ਸਾਗ ਜਿਹੜਾ ਕੁੱਕਰ ਦੇ ਵਿੱਚ ਹੀ ਬਣਾਉਣਾ, ਮਤਲਬ ਗੈਸ ਤੇ ਹੀ ਬਣਾਉਣਾ ਪੈ ਗਿਆ। ਉਹਦਾ ਰੀਜ਼ਨ ਇਹ ਕਿ ਮੈਨੂੰ ਇਹਨਾਂ ਦਾ ਬਾਲਣ ਹੀ ਨਹੀਂ ਲੱਭਿਆ, ਬਾਲਣ ਕਿੱਥੇ ਆ। ਨਹੀਂ ਤੇ ਮੈਂ ਚੁੱਲ੍ਹੇ ਤੇ ਬਣਾਉਣਾ ਸੀ। ਤੇ ਮੈਨੂੰ ਬਾਲਣ, ਮੈਂ ਬਾਹਰ ਹਵੇਲੀ 'ਚ ਗਈ, ਮੈਂ ਪੁੱਛਿਆ ਵੀ ਕਿੱਥੇ ਆ, ਤੇ ਮੈਨੂੰ ਉਹ ਕਮਰਾ ਹੀ ਨਹੀਂ ਲੱਭਿਆ ਜਿੱਥੇ ਬਾਲਣ ਸੀ। ਫਿਰ ਸਾਨੂੰ ਗੈਸ ਤੇ ਹੀ ਰੱਖਣਾ ਪੈ ਗਿਆ। ਮੈਂ ਕਿਹਾ ਚੱਲ ਪ੍ਰੀਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਬਣਾ ਲੈਣੀ ਆ, ਤੇ ਮੈਂ ਆਉਂਦਿਆਂ ਨੂੰ ਧਰ ਦਿੱਤਾ ਸੀ ਸਾਗ। ਤੇ ਜੇ ਸਾਗ ਧਰ ਕੇ ਹਟੀ ਤੇ ਹੁਣ ਡਿਮਾਂਡ ਆਉਂਦਿਆਂ ਆਉਂਦਿਆਂ ਇਹਨਾਂ ਨੇ ਲੈ ਆਂਦੇ ਭਾਈ ਸਾਹਿਬ ਨੇ ਔਲੇ ਤੇ ਮਿਰਚਾਂ, ਤੇ ਡਿਮਾਂਡ ਹੋ ਗਈ ਵੀ ਇਹ ਵੀ ਬਣਾਓ ਹੁਣ। ਵੈਸੇ ਮੈਂ ਅੱਜ ਚੱਲ ਜਾਣਾ ਸੀ, ਤੇ ਮੈਨੂੰ ਲੱਗਦਾ ਇਹ ਚੀਜ਼ਾਂ ਮੈਂ ਬਣਾਉਣੀਆਂ ਸੀ, ਤਾਂ ਹੀ ਰਹਿ ਗਈ ਫਿਰ।
ਤੇ ਇੱਧਰ ਬਣ ਲਿਆ ਅਚਾਰ ਆਵਲੇ। ਕੜਾਈ ਮਤ ਕੜਾਈ ਪੇ ਮਤ ਜਾਣਾ ਜੇ ਲੋਹੇ ਕੀ ਕੜਾਈ ਹੈ, ਪਕੌੜੇ ਕੱਢਣ ਵਾਸਤੇ, ਚੀਜ਼ਾਂ ਤਲਣ ਵਾਸਤੇ। ਤੇ ਜਿਹੜੀਆਂ ਲੋਹੇ ਦੀਆਂ ਕੜਾਈਆਂ ਹੁੰਦੀਆਂ, ਉਹ ਇਸ ਤਰ੍ਹਾਂ ਹੋ ਜਾਂਦੀਆਂ। ਸੋ ਇਹ ਬਣ ਡਿਆ। ਮੈਂ ਸੌਖੇ ਜਿਹੇ ਤਰੀਕੇ ਨਾਲ ਬਣਾਉਣਾ ਬਸ। ਇਹ ਜਦੋਂ ਆ ਗਲ ਗਏ ਨਾ ਪੂਰੇ ਪ੍ਰੋਪਰ, ਗਲ ਹੀ ਗਏ ਵੈਸੇ, ਗਲੇ ਆ ਪਰ ਥੋੜ੍ਹੇ ਜਿਹੇ ਹੋਰ ਹੋ ਜਾਣ ਕਿਉਂਕਿ ਵੱਡੇ ਆ, ਥੋੜ੍ਹਾ ਟਾਈਮ ਜ਼ਿਆਦਾ ਲੱਗਿਆ। ਗਲ ਗਏ ਤੇ ਇਹਦੇ 'ਚ ਪਾ ਦੇਣੀ ਆ ਮੈਂ ਮਿਰਚ ਮਸਾਲੇ ਪਾ ਦੇਣੇ ਆ ਜਿਹੜੇ ਅੰਬ ਦੇ ਅਚਾਰ 'ਚ ਪੈਂਦੇ ਆ। ਮੇ ਮੇਥਰੇ ਹੋ ਗਏ, ਜਾਂ ਤੁਸੀਂ ਇਕੱਲਾ ਲੂਣ ਮਿਰਚ ਹਲਦੀ ਪਾ ਸਕਦੇ ਜੇ, ਜਾਂ ਤੁਸੀਂ ਜਿਹੜਾ ਅਚਾਰ ਵਾਲਾ ਮਸਾਲਾ ਉਹੀ ਪਾ ਸਕਦੇ ਜੇ। ਕਾਲੀ ਮਿਰਚ ਹੋ ਗਈ, ਲਾਲ ਮਿਰਚ ਹੋ ਗਈ, ਲੂਣ ਹੋ ਗਿਆ ਅਤੇ ਹਲਦੀ ਹੋ ਗਈ। ਫਿਰ ਤੁਸੀਂ ਇਹ 'ਚ ਸੌਂਫ ਵੀ ਪਾ ਸਕਦੇ ਜੇ, ਮੇਥਰੇ ਵੀ ਪਾ ਸਕਦੇ ਜੇ, ਅਜਵਾਇਣ ਵੀ ਪਾ ਸਕਦੇ, ਜੋ ਤੁਹਾਡਾ ਦਿਲ ਕਰਦਾ ਪਾ ਦਿਓ। ਅਤੇ ਜਦੋਂ ਇਹ ਬਣ ਗਿਆ ਤਾਂ ਫਿਰ ਮੈਂ ਇਹਦੇ 'ਚ ਪਾ ਦੇਣੀਆਂ ਮਿਰਚਾਂ। ਅਤੇ ਬਸ ਇਹਨੂੰ ਇਹਨਾਂ ਨੇ ਛੇਤੀ ਖਤਮ ਕਰ ਲੈਣਾ ਦੋ ਤਿੰਨ ਦਿਨ ਦੇ ਵਿੱਚ। ਵੈਸੇ ਨਾ ਆਵਲੇ ਦਾ ਜਿਹੜਾ ਅਚਾਰ ਆ ਬਹੁਤਾ ਦੇਰ ਟਿਕਦਾ ਨਹੀਂ। ਕਹਿ ਤਾਂ ਦਿੰਦੇ ਆ ਵੀ ਆ ਰਹਿ ਜਾਂਦਾ, ਰਹਿ ਜਾਂਦਾ, ਪਰ ਬਹੁਤੀ ਵਾਰ ਜਿਹੜਾ ਨਾ ਦਸ ਪੰਦਰਾਂ ਦਿਨ ਹੀ ਨਿਕਲਦਾ, ਫਿਰ ਖਰਾਬ ਹੋ ਜਾਂਦਾ, ਪਤਾ ਨਹੀਂ ਕਿਉਂ। ਲੱਭਣਾ ਹੈ ਕੋਈ ਤਰੀਕਾ ਜਿਹਦੇ ਨਾਲ ਖਰਾਬ ਹੋਵੇ ਨਾ ਕਦੀ ਵੀ। ਲਓ ਜੀ, ਪਾਤੀਆਂ ਵਿੱਚ ਹੀ ਮਿਰਚਾਂ, ਔਲੇ ਪਾਤੇ, ਔਲੇ ਪਹਿਲੋਂ ਪਕਾ ਲਏ, ਫਿਰ ਮਿਰਚਾਂ ਪਾਤੀਆਂ। ਹੁਣ ਉੱਪਰ ਪਾ ਦੇਣਾ ਆਪਾਂ ਲੂਣ ਤੇ ਨਾਲ ਹੀ ਪਾ ਦੇਣੀ ਹਲਦੀ। ਥੋੜ੍ਹਾ ਜਿਹਾ ਮੈਂ ਨਾ ਜਿਹੜਾ ਅਚਾਰ ਵਾਲਾ ਮਸਾਲਾ ਹੁੰਦਾ ਉਹ ਪਾ ਦਿੱਤਾ। ਮਿਰਚਾਂ ਦੀ ਲੋੜ ਨਹੀਂ ਪਾਉਣ ਦੀ, ਹਰੀਆਂ ਮਿਰਚਾਂ ਤਾਂ ਹੈਗੀਆਂ ਪਾਈ ਦੀਆਂ, ਕਹਿੰਦਾ ਪਾਈ ਦੀਆਂ। ਆਲਾ ਫੜ, ਮੈਂ ਕਾਲੀ ਮਿਰਚ ਵੀ ਪਾਤੀ। ਹਾਏ ਹਾਏ, ਬਸ ਆਪਾਂ ਥੋੜ੍ਹਾ ਜਿਹਾ ਪਕਾਉਣਾ। ਹਾਏ ਹਾਏ ਹਾਏ, ਇਹਨੂੰ ਬੰਦ ਕਰੋ ਯਾਰ। ਮੈਂ ਸਿਮ ਤੇ ਕੀਤਾ। ਲਓ ਜੀ, ਅਚਾਰ ਹੋ ਗਿਆ ਸਾਡਾ ਤਿਆਰ ਤੇ ਆਪਾਂ ਕਰਦੇ ਹੁਣ ਗੈਸ ਬੰਦ। ਤੇ ਸਾਗ ਦਾ ਤੇ ਸਾਡਾ ਲੰਬਾ ਹੀ ਚੱਲ ਗਿਆ ਕੰਮ, ਲੇਟ ਬੜਾ ਹੋ ਗਿਆ। ਤੇ ਚਲੋ ਜੀ, ਇਹ ਸੀ ਅੱਜ ਦਾ ਸਾਡਾ ਵਲੋਗ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।